ਹਾਂ ਵੀ ਮਿੱਤਰ ਪਿਆਰਿਓ, ਕਿਵੇਂ ਹੋ ਸਾਰੇ? ਕਾਇਮ ਹੋ? ਲਵ you truck ਭਰ ਕੇ। ਆ ਵੀ ਹੁਣ ਟੋਟਕੇ ਜਿਹੇ ਲਿਖੀਦੇ ਆ, ਸੁਣੋ। ਸਦਾ ਨਹੀਂਓ ਮਨ ਹੁੰਦਾ ਇੱਕੋ ਜਿਹਾ ਬੰਦੇ ਦਾ। ਸਦਾ ਨਹੀਂਓ ਮਨ ਹੁੰਦਾ ਇੱਕੋ ਜਿਹਾ ਬੰਦੇ ਦਾ। ਕਦੇ ਢਹਿੰਦੀਆਂ ਕਲਾਂ, ਕਦੇ ਚੜ੍ਹਾਈ ਵਿੱਚ ਹੁੰਦਾ। ਕਦੇ ਅੱਤ ਦੀ ਸਿਆਣਪ ਦੀ ਕਰਦਾ ਹੈ ਗੱਲ। ਕਦੇ ਅੱਤ ਦੀ ਸਿਆਣਪ ਦੀ ਕਰਦਾ ਹੈ ਗੱਲ, ਕਦੇ ਬੇਵਕੂਫ ਝੱਲਾ ਸ਼ੁਦਾਈ ਜਿਹਾ ਹੁੰਦਾ। ਗਰੇਵਾਲ ਉਦੋਂ ਚੁੱਕੇ ਕਲਮ, ਗਰੇਵਾਲ ਉਦੋਂ ਚੁੱਕੇ ਕਲਮ, ਜਦੋਂ ਇਕਾਈ ਵਿੱਚ ਹੁੰਦਾ, ਇਕਾਈ ਵਿੱਚ ਹੁੰਦਾ। ਜਵਾਨੀਆਂ ਮਾਣੋ, ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ। ਧੰਨਵਾਦ, ਸ਼ੁਕਰੀਆ।